ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਨਦੀਨਾਂ ਦੀ ਰੋਕਥਾਮ ਬਾਰੇ, ਗੁੱਲੀ ਡੰਡਾ, ਪਾਲਕ, ਬਾਥੂ ਜਾਂ ਬਟਨ ਬੂਟੀ, ਇਹਦੇ ਬਾਰੇ ਕੋਈ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਆ ਕਿ ਹੁਣ ਆਪਾਂ ਇਸ ਟਾਈਮ ਕਿਹੜਾ ਨਦੀਨ ਨਾਸ਼ ਕਰੀਏ, ਜਦ ਕਿ ਕਣਕ ਆ ਜਿਹੜੀ ਉਹ ਸੱਠ ਦਿਨ ਕ੍ਰੋਸ ਕਰ ਚੁੱਕੀ ਹੈ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ ਹੋਏ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ, ਤਾਂ ਕਿ ਹਰ ਇੱਕ ਨਵੀਂ ਅਪਡੇਟ, ਜੋ ਜੋ ਮੌਕੇ ਸਿਰ ਸਵਾਲ ਹੁੰਦੇ ਆ, ਉਹੀ ਆਪਾਂ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਰਹਿੰਦੇ ਹਾਂ। ਸੋ ਬੇਨਤੀ ਇਹ ਹੈ ਕਿਸਾਨ ਵੀਰੋ, ਜਿਹੜਾ ਕਣਕ ਦੇ ਵਿੱਚ ਜਾਂ ਹੋਰ ਕਿਸੇ ਵੀ ਫਸਲ 'ਚ ਆਪਾਂ ਨਦੀਨ ਕੰਟਰੋਲ ਕਰਨੇ ਹੁੰਦੇ, ਜਾਂ ਤਾਂ ਆਪਾਂ ਬਿਜਾਈ ਟਾਈਮ ਕਰ ਸਕਦੇ ਹੁੰਦੇ ਹਾਂ, ਫਿਰ ਸਹੀ ਸਮੇਂ 'ਤੇ ਸਹੀ ਨਦੀਨ ਨਾਸ਼ਕ ਸਪਰੇਅ, ਜਿਹੜਾ ਕਿ ਤੀਹ ਤੋਂ ਪੈਂਤੀ ਦਿਨ 'ਤੇ, ਚਾਲੀ ਦਿਨ 'ਤੇ, ਪੰਤਾਲੀ ਦਿਨ 'ਤੇ, ਪੰਜਾਹ ਦਿਨ 'ਤੇ, ਜਿਹੜੀ ਲੇਟ ਬੀਜੀ ਕਣਕ ਹੁੰਦੀ ਉਹ 'ਤੇ ਪਚਵੰਜਾ ਦਿਨ ਤੱਕ ਵੀ ਆਪਾਂ ਨਦੀਨ ਨਾਸ਼ਕ ਸਪਰੇਅ ਕਰ ਸਕਦੇ ਹਾਂ। ਨਦੀਨ ਨਾਸ਼ਕ ਸਪਰੇਅ ਕਰਨੀ ਕੀ ਹੁੰਦੀ ਹੈ ਕਿ ਵੱਤਰ ਹੋਣੀ ਚਾਹੀਦੀ ਹੈ ਖੇਤ ਦੇ ਵਿੱਚ, ਗਿੱਲ ਪ੍ਰੋਪਰ ਹੋਣੀ ਚਾਹੀਦੀ ਹੈ, ਬਹੁਤ ਜ਼ਿਆਦਾ ਗਿੱਲ ਵੀ ਨਹੀਂ ਚਾਹੀਦੀ ਅਤੇ ਖੁਸ਼ਕੀ ਵੀ ਨਹੀਂ ਚਾਹੀਦੀ, ਫਿਰ ਨਦੀਨ ਨਾਸ਼ਕ ਸਹੀ ਕੰਮ ਕਰਦੇ ਆ। ਅਤੇ ਜਿਵੇਂ ਜਿਵੇਂ ਕਣਕ ਵੱਡੀ ਹੁੰਦੀ, ਕਿਉਂਕਿ ਜਿਹੜੀ ਪਛੇਤੀ ਕਣਕ ਹੈ ਉਹਦਾ ਵਾਧਾ ਥੋੜ੍ਹਾ ਸਲੋਅ ਹੁੰਦਾ, ਇਹਦੇ ਕਰਕੇ ਆਪਾਂ ਪਚਵੰਜਾ ਦਿਨ ਤੱਕ ਵਰਤ ਲੈਂਦੇ ਕਿ ਉਹਨੇ ਜ਼ਮੀਨ ਪੂਰੀ ਢਕੀ ਹੋਈ ਨਹੀਂ ਹੁੰਦੀ ਅਤੇ ਨਦੀਨਾਂ ਦੇ ਉੱਤੇ ਸਪਰੇਅ ਪ੍ਰੋਪਰ ਪੈ ਜਾਂਦੀ ਹੈ। ਪਰ ਜਿਵੇਂ ਜਿਵੇਂ ਲੇਟ ਕਣਕ ਹੁੰਦੀ ਜਾਂਦੀ ਹੈ ਤਾਂ ਕਣਕ ਵੱਡੀ ਹੁੰਦੀ ਜਾਂਦੀ ਹੈ, ਜਦੋਂ ਆਪਾਂ ਸਪਰੇਅ ਕਰਦੇ ਨਾ ਤਾਂ ਨਦੀਨਾਂ 'ਤੇ ਪ੍ਰੋਪਰ ਸਪਰੇਅ ਹੁੰਦੀ ਹੈ, ਪਲੱਸ ਜਦੋਂ ਪਚਵੰਜਾ ਦਿਨ ਉਹ ਕ੍ਰੋਸ ਕਰਦੀ ਹੈ, ਫਿਰ ਉਹ ਜੁਆਇੰਟਿੰਗ ਸਟੇਜ ਵੱਲ ਨੂੰ ਜਾਂਦੀ ਹੈ, ਫਿਰ ਉਹ ਰੀਪਰੋਡਕਟਿਵ ਸਟੇਜ ਵੱਲ ਨੂੰ ਜਾਂਦੀ, ਗੋਭ ਵਾਲੇ ਹਾਲਾਤਾਂ ਵੱਲ ਨੂੰ ਜਾਂਦੀ ਹੈ। ਅਤੇ ਉਸ ਟਾਈਮ 'ਤੇ ਜੇ ਆਪਾਂ ਸਪਰੇਅ ਕਰਦੇ ਹਾਂ ਤਾਂ ਕਣਕ ਦੀ ਫਸਲ ਦੇ ਉੱਤੇ ਟੋਕਸੀਸਿਟੀ ਜਿਹੜੀ ਹੈਗੀ ਹੈ, ਕਿਉਂਕਿ ਟੋਕਸੀਸਿਟੀ ਤਾਂ ਪਹਿਲਾਂ ਵੀ ਆਉਂਦੀ, ਪਰ ਉਹਨੂੰ ਫਿਰ ਡੀਟੋਕਸੀਫਾਈ ਕਰ ਲੈਂਦੀ ਹੈ, ਐਕਟਿਵ ਟਿਲਰਿੰਗ ਹੁੰਦੀ ਹੈ, ਫੋਟ ਕਰ ਰਹੀ ਹੁੰਦੀ ਹੈ, ਪਰਵਾਹ ਨਹੀਂ ਮੰਨਦੀ ਇੰਨੀ ਨਦੀਨ ਨਾਸ਼ਕ ਦੀ। ਪਰ ਜਿਵੇਂ ਜਿਵੇਂ ਲੇਟ ਹੁੰਦੀ ਹੈ ਤਾਂ ਫਿਰ ਆਪਾਂ ਆਪ ਹੀ ਆਪਦੀ ਫਸਲ ਦਾ ਹੁਣ ਨੁਕਸਾਨ ਕਰਨ ਵਾਲੇ ਪਾਸੇ ਜਾ ਰਹੇ, ਜਿਹੜੇ ਕਿਸਾਨ ਵੀਰ ਬਾਹਠ ਦਿਨ 'ਤੇ, ਪੈਂਹਠ ਦਿਨ 'ਤੇ ਨਦੀਨ ਨਾਸ਼ਕ ਸਪਰੇਅ ਕਰ ਰਹੇ ਆ। ਪਚਵੰਜਾ ਦਿਨ ਤੱਕ ਤੁਸੀਂ ਟੂ ਫੋਰ ਡੀ ਵੀ ਵਰਤ ਸਕਦੇ, ਏਮ ਜਾਂ ਫੈਂਟੀ ਵੀ ਵਰਤ ਸਕਦੇ ਚੌੜੇ ਪੱਤੇ ਵਾਲੇ ਨਦੀਨਾਂ ਵਾਸਤੇ, ਜਿੱਥੇ ਤੁਹਾਡੀ ਕੰਡਿਆਲੀ ਪਾਲਕ ਵਗੈਰਾ ਨਹੀਂ ਮਰਦੀ ਐਲਗ੍ਰਿਪ ਨਾਲ। ਅਤੇ ਜਿਹੜੀ ਹੈਗੀ ਆ ਤੁਸੀਂ ਐਟਲਾਂਟਿਸ ਵਗੈਰਾ ਵੀ ਵਰਤ ਸਕਦੇ ਆ, ਏ ਸੀ ਨੌ, ਏ ਸੀ ਐਮ ਨੌ, ਸ਼ਗਨ ਇੱਕੀ ਗਿਆਰਾਂ, ਐਕਸਲ ਤਾਂ ਆਪਾਂ ਜਿਹੜੀ ਐਕਸਲ ਆ ਉਹ ਬਹੁਤਾ ਕਣਕ ਦੀ ਫਸਲ ਦਾ ਨੁਕਸਾਨ ਨਹੀਂ ਕਰਦੀ, ਕਲੋਡੀਨੋਫੋਪ ਆ। ਹੁਣ ਤੁਸੀਂ ਇੱਕ ਕੰਮ ਕਰ ਸਕਦੇ ਜੇ ਨਹੀਂ ਸਰਦਾ, ਕਿਉਂਕਿ ਹੁਣ ਗੁੱਲੀ ਡੰਡਾ ਹੁਣ ਤੁਹਾਡੇ ਕੰਟਰੋਲ ਨਹੀਂ ਹੋਣਾ, ਸਪਰੇਅ ਜਿਹੜੀ ਮਰਜ਼ੀ ਕਰੀ ਚਲੋ, ਖਰਚਾ, ਖੇਚਲ ਹੈ, ਫਸਲ ਦਾ ਨੁਕਸਾਨ ਹੈ, ਜਿੱਥੇ ਤੁਹਾਡੇ ਸੱਠ ਦਿਨ ਕ੍ਰੋਸ ਕਰ ਗਈ ਆ। ਜਿੱਥੇ ਜੇ ਤੁਸੀਂ ਕਰਨੀ ਆ, ਗੁੱਲੀ ਡੰਡਾ ਹੈਗਾ, ਤਾਂ ਫਿਰ ਤੁਸੀਂ ਵੱਧ ਤੋਂ ਵੱਧ ਐਕਸਲ ਜਾਂ ਕਲਡੀਨਾਫੋਪ ਟੋਪਿਕ ਉਹ ਵਰਤ ਸਕਦੇ। ਜੇ ਹੋਰ ਕ ਕੋਈ ਵੀ ਦਵਾਈ ਵਰਤੋਂਗੇ, ਤੁਹਾਡੀ ਫਸਲ ਦਾ ਨੁਕਸਾਨ ਹੋਣਾ, ਝਾੜ ਤੁਹਾਡਾ ਘੱਟ ਜਾਣਾ, ਪਤਾ ਆਪਾਂ ਨੂੰ ਲੱਗਣਾ ਨਹੀਂ ਕਿਉਂ ਘਟਿਆ, ਟੋਕਸੀਸਿਟੀ ਹੋ ਜਾਣੀ ਆ। ਜਿੱਥੇ ਤੁਹਾਡੇ ਪੰਜਾਹ ਦਿਨ ਤੱਕ ਹੈ, ਚੌੜੇ ਪੱਤੇ ਵਾਲੇ ਨਦੀਨ ਹੈ, ਅਜੇ ਖੜ੍ਹੇ ਆ ਬਾਥੂ ਵਗੈਰਾ, ਕੰਡਿਆਲੀ ਪਾਲਕ, ਉੱਥੇ ਤੁਸੀਂ ਇਵੇਂ ਏਮ ਜਾਂ ਫੈਂਟੀ ਵੀਹ ਗ੍ਰਾਮ ਜਾਂ ਜਿਹੜੀ ਹੈਗੀ ਤੁਹਾਡੀ ਐਲਗਰਪ ਵਗੈਰਾ ਜੇ ਵਰਤਣੀ ਹੈ, ਕਿਉਂਕਿ ਨਦੀਨ ਨਾਸ਼ਕ ਵੱਡੇ ਹੋ ਜਾਂਦੇ, ਐਲਗਰਿਪ ਬਹੁਤਾ ਮੈਟਸਲਫੂਰਨ ਕੰਮ ਨਹੀਂ ਕਰਦੀ ਹੈਗੀ, ਉੱਥੇ ਤੁਸੀਂ ਏਮ ਜਾਂ ਫੈਂਟੀ ਵਰਤ ਸਕਦੇ ਜਾਂ ਟੂ ਫੋਰ ਡੀ ਵਰਤ ਸਕਦੇ।
ਪਚਵੰਜਾ ਦਿਨ ਤੋਂ ਉੱਤੇ ਤਾਂ ਭੁੱਲ ਕੇ ਵੀ ਟੂ ਫੋਰ ਡੀ ਦੀ, ਅਟਲਾਂਟਿਸ ਵਗੈਰਾ ਦੀ ਸਪਰੇਅ ਨਾ ਕਰੋ। ਹਾਂ, ਐਕਸਐਲ ਜਾਂ ਕਲਡੀਨਾ ਫੋਪ ਉਹ ਕਰ ਸਕਦੇ ਹੋ, ਉਹਦੇ ਨਾਲ ਬਹੁਤਾ ਨੁਕਸਾਨ ਨਹੀਂ ਹੁੰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰ।